ਚੱਲ ਕੋਈ ਨਾ, ਜੀ ਲਾ ਕੇ ਕੰਮ ਕਰੀਂ ਅੱਜ।
ਜੀ ਤਾਂ ਮੇਰਾ ਰੋਜ਼ੇ ਲੱਗ ਜਾਂਦਾ, ਪਰ ਅੱਜ ਥੋੜ੍ਹਾ ਜਿਹਾ ਧੋਖਾ ਕਰ।
ਸਾਰੇ ਵੀਰਾਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਸਵੇਰੇ ਲਾ ਕੇ ਆਏ ਆ ਲਸਣ ਤੇ ਟਾਈਮ ਹੋ ਗਿਆ ਜੀ 9 ਵਜੇ ਦਾ। ਮੋੜ ਦੇ, ਮੋੜ ਦੇ, ਮੋੜ ਦੇ। ਕਰਦੇ, ਕਰਦੇ। ਤੇ ਉਧਰ ਲੱਗ ਰਿਹਾ ਜੀ 744 ਨੂੰ ਡੈਕ ਰੈਕ ਵਾਲੇ ਨੂੰ ਤੇ ਸੋਨੀ ਬਾਈ ਦੀ। ਨਾਪ ਦਵਾਤੇ ਦੋ ਦੋ ਬਕਸਿਆਂ ਦੇ, ਠੀਕ ਹੈ? ਓਕੇ, ਯਾ welcome. ਬਾਈ ਫੁੱਲ ਗਾਰਾ ਚੱਲ ਰਿਹਾ, ਫੁੱਲ ਉਦਣ ਦਾ ਹੀ। ਆਪਾਂ ਵੀ ਮੋੜੀਏ। ਰਾਣੀ ਸੁੰਦਰਾ, ਮੇਰਾ ਗਮਛਾ ਉਠਾ ਲਿਆ ਫਿਰ ਅੰਦਰ ਤੇ।
ਗਮਛਾ ਮੈਂ ਲਿਆਉਣਾ, ਜਾ ਕੇ ਗੱਡੀ ਕਰੂੰਗਾ।
ਹਾਂ, ਗੱਡੀ ਕਰਦੇ ਆ ਸਟਾਰਟ। ਮੋੜ ਲੈਣੀ, ਮੁੜ ਜਣੀ, ਮੁੜ ਜਣੀ। ਸੋ ਇਹ ਆ ਭਾਈ ਬੇਲਰ। ਹਾਂਜੀ, ਠੀਕ ਠਾਕ ਸੇ ਤੇ ਐਨ ਵਧੀਆ ਜੀ। ਹੋਰ ਜੀ ਫੋਰਮੈਨ ਸਾਹਿਬ, ਡਰਾਈਵਰ ਸਾਹਿਬ, ਕਿਵੇਂ ਹੈ? ਹੋ ਗਿਆ ਚਿੱਤ ਪੂਰਾ? ਲੱਗ ਗਿਆ ਡੈਕ ਹੈ। ਅਸਲ 'ਚ ਸਾਰੀ ਦਿਹਾੜੀ ਕੱਟਣੀ ਹੋ ਵੀ ਔਖੀ ਜਾਂਦੀ ਹੈ। ਚਲੋ ਹੁਣ ਨਾਲ ਸਹਿਮਤ ਹੋਣਾ ਪੈਂਦਾ ਹੈ। ਹੁਣ ਟਰੈਕਟਰ ਨਵਾਂ ਤਾਂ ਵੀਰ ਨੇ ਹਲੇ ਹਫ਼ਤਾ ਕੁ ਹੋ ਗਿਆ ਨਾ ਵੀਰ ਜੀ ਇਹਨੂੰ। ਹਾਂ, ਸੋ ਭਾਈ 44 ਬਿਲਕੁਲ ਉਹੀ 855 ਵਾਲਾ ਸੇਮ ਹਿਸਾਬ ਕਿਤਾਬ, ਉਹੀ ਗੇਅਰ ਪਲੇਟਫਾਰਮ ਸਾਰਾ ਸੇਮ। ਤੇ ਅੱਜ ਲੱਗਿਆ ਡੈਕ। ਡੈਕ ਕਿਹਨਾਂ ਦਾ ਜੀ ਇਹ? ਬਾਬਾ ਜੀਓ। ਠੀਕ ਹੈ, ਇਹ ਕਿੱਥੇ?
ਕੱਲਾ ਬਾਬਾ।
ਕੱਲਾ ਬਾਬਾ।
ਬਾਬਾ ਜੀਓ ਤਾਂ ਹਟਾ ਤਾ ਲੋਗੋ।
ਅੱਛਾ, ਲੋਗੋ ਹਟਾਤਾ, ਕੱਲਾ ਬਾਬਾ। ਇਹ ਕਿਹੜੀ ਜਗ੍ਹਾ ਜੀ?
ਇਹ ਸੰਗਰੂਰ ਭਵਾਨੀਗੜ੍ਹ ਦੇ ਨੇੜੇ ਪੈਂਦਾ ਜੀ, ਰਾਮਪੁਰਾ ਪਿੰਡ।
ਅੱਛਾ, ਸੰਗਰੂਰ ਭਵਾਨੀਗੜ੍ਹ ਦੇ ਕੋਲੇ ਰਾਮਪੁਰਾ ਪਿੰਡ।
ਬਾਈ ਜੀ, ਪਹਿਲਾਂ ਆਪਣੇ ਸਾਰੇ ਟਰੈਕਟਰਾਂ ਵਿੱਚ ਹੀ ਲਾ ਗਿਆ।
ਅੱਛਾ, ਸਾਰੇ ਟਰੈਕਟਰਾਂ ਤੇ ਬਾਈ ਜੀ ਲਾਉਂਦੇ ਆ।
ਬਦਲਣੀ ਹੈ ਜੀ, ਹੁਣ ਇਹ ਵੱਡੀ ਜਾਂਦਾ, ਪਿੱਛੇ ਦਿਖਣ ਨਹੀਂ ਦਿੰਦੀ।
ਦਿਖਣ ਨਹੀਂ ਦਿੰਦੀ, ਚਾਹੀਦਾ ਐਵੇਂ ਦਾ ਹੀ ਹੈ।
ਇਹ ਵੀ ਲੱਗਣਗੇ ਜੀ।
ਹਾਂ, ਅਸਲ 'ਚ ਮੈਂ ਐਡੇ ਨੂੰ ਵੀ ਇਹਦੇ ਨਾਲ ਤੇ ਚਾਰ ਓਵਲ ਜੀ ਹੋਣ, ਉਹ ਵੀ ਬਹੁਤ ਸੋਹਣੇ ਵੱਜਦੇ ਆ। ਓਵਲ ਜੀ ਵੀ ਬਹੁਤ ਸੋਹਣੇ ਵੱਜਦੇ ਆ। ਇੱਧਰ ਆ ਚਾਚੇ ਉਹਨਾਂ ਨੇ ਲਵਾਏ ਮੈਂ 3630 ਨੂੰ, ਬੜੇ ਕੰਮ ਦੇ ਉਹ ਵੀ ਵੱਜਦੇ ਆ। ਸਾਡੇ ਵੀ ਬਸ ਗੋਗੀ ਵੜ ਜਾਂਦਾ, ਨਹੀਂ ਮੈਂ ਤਾਂ ਐਡੇ ਮੈਂ ਵੀ ਲਵਾ ਕੇ ਖੁਸ਼ ਨਹੀਂ ਹੈਗਾ। ਡਿੱਕਾ ਲਾਉਣੇ ਆ।
ਤੇ ਇਹ ਲਵਾਈ ਸੀਗੀ ਇਹਦੇ ਨਾਲ ਦੀ 55,000 ਦੀ।
ਠੀਕ ਹੈ ਜੀ।
ਉਹ 'ਚ ਸਪੀਕਰ ਦੋ ਦੋ ਹੋਰ ਤੇ। ਮੈਂ ਡੈਡੀ ਨੇ ਚਾਰ ਕੁ ਦਿਨ ਚੱਲੀ ਹੈ ਜੀ, ਉਤਰਵਾਤੀ ਉਹ।
ਹੁਣ ਇਹ ਕਿਹੜੇ ਸਾਰੀ ਦਿਹਾੜੀ ਸੁਣ ਹੁੰਦਾ ਹੋਣਾ?
ਇਹ ਤਾਂ ਬੋਲਾ ਕਰਨ ਵਾਲਾ।
ਬੋਲਾ ਕਰਨੇ ਵਾਲਾ ਕੰਮ ਹੈ, ਬਹੁਤੀ ਆਵਾਜ਼ ਦੇ ਵਿੱਚ ਵੀ।
ਇਹ ਅੱਛਾ। ਦਿਖਣੇ ਨਹੀਂ ਦਿੰਦਾ ਪਿੱਛੇ ਟਰਾਲੀ ਟਰੂਲੀ ਨੂੰ। ਹਾਂ, ਇੱਕ ਜਿਵੇਂ ਇਹਦੀ ਹਾਲੈਂਡ ਦੀ ਹੁੱਕ ਅੰਦਰ ਹੈ, ਦੂਜੀ ਟਰਾਲੀ ਆਪਾਂ ਪਾ ਰਹੇ ਹਾਂ।
ਹਾਂ, ਇਹ ਵੀ ਵੱਜਦਾ ਵੀ ਹੈ ਪਿੱਛੇ।
ਬੁਰਾ ਹਾਲ ਕਰਿਆ ਪਿਆ ਜੀ, ਤੋੜਿਆ ਪਿਆ ਜੀ।
ਬਿਲਕੁਲ, ਬਿਲਕੁਲ। ਆ ਬੰਪਰ ਦੋਨਾਂ ਨੂੰ ਸੇਮ ਟੈਂਕੀ ਵਾਲੇ ਲਵਾਏ ਆ, ਹਨਾ ਜੀ? ਇਹ ਚੱਲਦਾ ਕਰਿਆ ਵਾ ਕਿ ਹਲੇ ਬੰਦ ਆ ਇਹ?
ਉਹਦਾ ਚੱਲ ਰਿਹਾ ਜੀ, ਇਹਦਾ ਬੰਦ, ਇਹਦਾ ਪਾਈਪ ਲਾਉਣਾ ਹੈ ਬਸ।
ਅੱਛਾ, ਪਾਈਪ ਹੀ ਲਾਉਣਾ ਹੈ। ਸੋ ਆਹ ਦੇਖੋ, ਬੜਾ ਸੋਹਣਾ ਵੀ ਕੰਮ ਕਰਿਆ ਹੋਇਆ। ਇਹ ਕਿੰਨੀ ਕੁ ਸਟੋਰੇਜ, ਟੈਂਕੀ ਜਿੰਨੀ ਕਰ ਲੈਂਦਾ ਕਿ ਵੱਧ? 55। ਫੇਰ ਟੈਂਕੀ ਜਿੰਨੀ ਹੋ ਗਈ ਇਹਦੀ, ਸਮਝ ਲਓ 110 ਲੀਟਰ ਆ ਜਾਂਦਾ ਟਰੈਕਟਰ 'ਚ ਫਿਰ। 55 ਟਰੈਕਟਰ ਦਾ, 55।
ਜਿਹੜਾ ਵੱਡਾ 755, ਉਹ 'ਚ 180 ਲੀਟਰ, ਉਹਦੇ ਬੜੇ ਟੈਂਕ ਰੱਖਿਆ।
ਅੱਛਾ, ਉਹਦੇ ਬੜਾ ਹੀ ਟੈਂਕ ਲਾਤਾ, ਉਹ ਜਿਹੜਾ ਗੱਠਾਂ ਵਾਲੀ ਟਰਾਲੀ ਨੂੰ ਚੱਲ ਰਿਹਾ ਆ। ਭਰ ਲੈ ਗਏ ਇੱਕ ਟਰਾਲੀ ਤਾਂ, ਕਦੇ ਲੈ ਗਏ ਉਹ।
ਇਹਦਾ ਜੁਗਾੜ ਵੀ ਆਪਾਂ ਨੇ ਕਰਨਾ ਹੈ ਨਾ, ਰਾਜਪੁਰੇ ਤੋਂ ਮੋਟਰਾਂ ਮਿਲਦੀਆਂ ਹੈ।
ਠੀਕ ਹੈ ਜੀ।
ਮੋਟਰ ਹੀ ਪਹੁੰਚਾਊਗੀ ਉਧਰ ਤੇਲ। ਇਹ ਹੁਣ ਪੰਪ ਆ, ਵਾਪਸੀ ਨਾਲ ਉਧਰ ਗਿਰ ਜਾਂਦਾ, ਟੈਂਕੀ ਉਹ ਭਰ ਜਾਂਦੀ 5-7 ਮਿੰਟ 'ਚ।
ਹਾਂਜੀ।
ਇਹਦਾ ਇਹ ਖਤਰਾ ਜੀ ਟਰੈਕਟਰ ਦਾ ਇਹ ਹੈ ਜੀ, ਹਵਾ ਲੈ ਲਈ ਨਿਊਜ਼ਲ ਖੋਲ੍ਹਣੀ ਪੈਂਦੀ ਹੈ।
ਹਾਂ, ਬਿਲਕੁਲ, ਬਿਲਕੁਲ।
ਫਰਕ ਕਰਦਾ, ਇੱਕ ਮਿੰਟ 'ਚ ਟੂੰਟੀ ਬੰਦ ਕਰ।
ਅੱਛਾ, ਨਹੀਂ, ਇਹਦੀ ਦੂਜੇ ਲੋਟ ਫੀਡ ਪੰਪ ਨਹੀਂ ਇਹਦੇ ਹੈਗਾ।
ਇਹਦੀ ਹਵਾ ਔਖੀ ਨਹੀਂ, ਉਹ ਤਾਂ ਸਾਦਾ ਹੈ, ਉਹਦੀ ਤਾਂ ਚਲੋ ਕਿਆ ਰੀਸਾਂ ਨੇ ਸਵਰਾਜ ਦੀ।
ਇੱਕ ਵਾਰੀ ਮੇਰੇ ਨਾਲ ਹੀ ਬਣੀ ਹੈ। ਉਹ ਵੀ ਰੋਡ ਤੇ ਮੈਂ ਆ ਜਾਊਗਾ ਘਰੇ।
ਇਹ ਰੋਟਰੀ ਪੰਪ ਆ ਗਿਆ ਹੈ ਨਾ? ਹਾਂ, ਰੋਟਰੀ ਪੰਪ ਨੂੰ ਤਾਂ ਬਈ ਹਵਾ ਖਾਸ ਕਰਕੇ ਨਹੀਂ ਦਵਾਉਣੀ ਚਾਹੀਦੀ ਇਹਨੂੰ। ਸਾਡੇ ਕੋਲ ਇੰਡੋ ਫਾਰਮ ਹੁੰਦਾ ਤਾ ਜੀ ਪਹਿਲਾਂ, ਇੱਥੇ ਚਿੜੀ ਜੀ ਹੁੰਦੀ ਤੀ ਉਹਦੀ, ਐਂ ਦੱਬੀ ਜਾਂਦੇ ਹੁੰਦੇ ਤੇ ਬਹੁਤ। ਹੈਗੀ ਹੈ? ਹਾਂ, ਆ ਰਹੀ ਚਿੜੀ ਜੀ। ਹਾਂ, ਜਮਾਂ ਹੀ ਫ੍ਰੀ ਸਟਾਈਲ ਜੀ ਹੈ ਨਾ, ਫੀਲ ਜੀ ਵੀ ਹੁੰਦੀ ਹੈ।
ਜਦ ਹਵਾ ਲੈ ਫੇਰ ਨਹੀਂ ਕੰਮ
ਫੇਰ ਨਹੀਂ ਕੰਮ ਕਰਦੀ। ਉਹ ਇੰਡੋ ਫਾਰਮ ਦਾ ਵੀ ਅਸਲ 'ਚ ਇੰਡੋ ਫਾਰਮ ਦੀ ਨਾ ਟੈਂਕੀ 'ਚ ਕਚਰਾ ਤਾ ਜੀ, ਉਹ ਤੇਲ ਹੋਣ ਦੇ ਬਾਵਜੂਦ ਹਵਾ ਲੈ ਜਾਂਦਾ ਤਾ ਉਹ। ਉਹਦੀ ਇੰਨੀ ਔਖੀ ਹਵਾ ਨਿਕਲਦੀ ਤੀ, ਸਾਡੀਆਂ ਉਂਗਲੀਆਂ ਦੁਖਣ ਲੱਗ ਜਾਂਦਾ ਤਾ।
ਸਮਾਣੇ ਦਾ ਕੱਲਾ ਫਸ ਗਿਆ ਮੈਂ ਜੀ। ਫਿਰ ਮੈਂ ਮੁੰਡਾ ਬੁਲਾਇਆ, ਮੈਂ ਯਾਰ ਕਰਕੇ ਜੁਗਾੜ, ਉਹਨੇ ਆਣ ਕੇ ਵਿਚਾਰੇ ਨੇ ਹਵਾ ਕੱਢੀ ਨਹੀਂ। ਇਹ ਨਹੀਂ ਵੀ ਇੱਕ ਖੋਲ, ਤਿੰਨੇ ਖੋਲਣੀ ਪੈਣਗੇ।
ਹਾਂ, ਅਪਲਾਓ ਭਾਈ ਉਹਨਾਂ ਨੂੰ। ਬਸ ਚੱਲੇ।
ਨਾ, ਟਾਈਮ ਦੇਣਾ ਅੱਜ ਨਹੀਂ।
ਹਾਂ, ਬਸ ਚੱਲੇ ਚੱਲੇ, ਇਹ ਤਾਂ ਪਹਿਲਾਂ ਜਾਣੀਆਂ ਤੀਆਂ, ਅੱਜ ਡੈਕ ਕਰਕੇ ਥੋੜਾ ਜਿਹਾ ਖੜ ਗਈਆਂ ਇਹ। ਇਹਨਾਂ ਪਰ ਤਾਂ ਫੁੱਲ ਲੋਡ ਆ ਹੁਣ। ਸੋ ਬਾਕੀ ਬਾਈ ਕੰਮ ਪੂਰਾ ਜ਼ੋਰ ਚੱਲ ਚੋਰਾਂ ਨਾਲ ਚੱਲ ਰਿਹਾ ਬੇਲਰ ਦਾ ਵੀ, ਤੇ ਬੇਲਰ ਦਾ ਵੀ ਸਾਹ ਨਹੀਂ ਹੈ 1 ਮਿੰਟ ਦਾ ਵੀ। ਆ ਤਾਂ ਮਾੜਾ ਜਿਹਾ ਕੁ ਬਸ ਹੁਣ ਆਇਆ ਵੀ ਇਹ ਲੇਟ ਚੱਲਦਾ, ਘੰਟਾ ਕੁ ਰੈਕ ਪਹਿਲਾਂ ਭੇਜ ਦਿੰਦੇ ਹੁੰਦੇ ਆ ਰੋਜ਼। ਸੋ ਵੀਰ ਉਹਨਾਂ ਨੇ ਹੁਣ ਨਿਕਲਣਾ, ਅਸੀਂ ਵੀ ਚੱਲੇ ਆਂ ਕਮੈਨਾਂ ਲੈ ਕੇ, ਦੋ ਤਾਂ ਲੰਘ ਗਈਆਂ। ਭਾਗੀ ਚਾਚੇ ਨੂੰ ਕਰਾਂ ਕਾਇਮ। ਆਇਓ ਰੱਬਾ, ਮਰ ਗਏ। ਓਕੇ। ਸੋ ਸ਼ਾਮ ਦਾ ਵੇਲਾ ਹੋ ਗਿਆ ਜੀ, ਸੂਰਜ ਵਗ ਗਿਆ, ਹੋ ਦੇਖੋ ਛਿਪਣੇ ਕੰਨੀ ਹੋ ਗਿਆ। ਤੇ ਨਵਾਂ ਟਰੈਕਟਰ ਲਿਆਏ ਆ ਪਾ ਕੇ, ਟਰਾਲੀ ਮਸ਼ੀਨ ਦੇ ਨਾਲ ਹੀ ਆਉਣੀ ਸੀ। ਮੈਂ ਪਹਿਲਾਂ ਗਿਆ ਤਾਂ ਭਾਗੇ ਚਾਚੇ ਨਾਲ ਸਵੇਰੇ, ਤੇ ਦੁਪਹਿਰੇ ਜਿਹੇ ਨੂੰ ਤਕਰੀਬਨ ਫਿਰ ਮੈਨੂੰ ਇੱਧਰ ਆਉਣਾ ਪਿਆ, ਚਾਚੇ ਨੂੰ ਉੱਧਰ ਭੇਜਤਾ ਤਾ, ਕਿਉਂਕਿ ਜਾਣਾ ਤਾਂ ਇੱਧਰ ਉੱਧਰ ਇੱਕ ਦੋ ਥਾਂ, ਸੋ ਤਾਂ ਕਰਕੇ ਮੈਂ ਚਾਚੇ ਨੂੰ ਫਿਰ ਦੂਜੇ ਪਾਸੇ ਭੇਜਤਾ। ਆਹ ਦੇਖੋ ਬੇਲਰ ਏ ਬੇਲਰ ਆਪਣੇ, ਜਾਣੀ ਗੱਠਾਂ ਹੀ ਗੱਠਾਂ ਚੱਲ ਰਹੀਆਂ, ਪੂਰਾ ਗੱਠਾਂ ਤੇ ਜ਼ੋਰ ਹੈ ਜੀ ਪੂਰਾ। ਆਲੇ ਦੁਆਲੇ ਪੂਰੇ ਤਕੜੇ ਬੇਲਰ ਚੱਲਦੇ ਆ। ਉਹ ਰੈਕ ਵੀ ਚੱਲਦਾ ਦਿਖਾਉਣਾ ਤੁਹਾਨੂੰ ਮੈਂ, ਜੇ ਇੱਥੇ ਕਿਤੇ ਦਿਖ ਜਵੇ, ਜਿਹੜਾ ਆਪਣੇ ਘਰੇ ਆਇਆ ਵਾ ਰੈਕ ਬੇਲਰ, ਤੇ ਉਹ ਵੀ ਮਹਾਰਾਜ ਦੀ ਕਿਰਪਾ ਨਾਲ ਇੱਥੇ ਹੀ ਚੱਲੀ ਜਾਂਦਾ ਲੋਕਲ। ਉਹ ਵੀ ਤਕਰੀਬਨ 35-40 ਕਿੱਲੇ ਬਹੁਤ ਸੋਹਣੇ ਕੱਢੀ ਜਾਂਦਾ ਰੋਜ਼ ਦੀ ਰੋਜ਼, 35 ਕਿੱਲੇ, 40 ਕਿੱਲੇ, 35 ਕਿੱਲੇ, 40 ਕਿੱਲੇ, ਐ ਉਹ ਹਿਸਾਬ ਨਾਲ। ਲੰਬਾ ਘੇਰਾ ਰੱਖ ਲਿਆ ਚਾਚੇ ਨੇ। ਉਹ ਚੱਲ ਰਿਹਾ 855, ਉਹ ਲੰਘ ਗਿਆ ਇਹਦੇ 44 ਇਹਦੇ ਵਿੱਚ ਨੂੰ। ਅੱਜ ਡੈਕ ਲਵਾਤਾ ਸਵੇਰੇ, ਖੁਸ਼ ਹੋਇਆ ਪਿਆ ਅੱਜ ਪੂਰਾ। ਅੱਜ ਕੱਢਿਆ ਆ 15-16 ਕਿੱਲੇ ਇੱਕ ਸਾਈਡ ਕੱਢਿਆ ਆ, ਤੇ ਇੰਨੇ ਹੀ ਇੱਧਰ ਕੱਢ ਦੇਣੇ ਇਹਨੇ। ਅੱਜ 30 ਕੁ ਕਿੱਲਿਆਂ ਚ ਰੈਕ ਰੈਕ ਫੇਰ ਦੇਣਾ ਇਹਨੇ। ਥੱਕ ਜਾਂਦਾ ਬਈ ਇਕੱਲਾ ਬੰਦਾ, ਸਵੇਰ ਤੇ ਲੱਗਿਆ ਵਾ। ਰੈਕ ਵਾਲੇ ਦੀ ਜ਼ਿਆਦਾ ਬੱਸ ਹੁੰਦੀ ਆ, ਬੇਲਰ ਵਾਲੇ ਨੇ ਤਾਂ ਆਪਣਾ ਆਰਾਮ ਨਾਲ ਚੱਲੀ ਜਾਣਾ, ਉਹਦੇ ਤਾਂ ਗੇੜੇ ਵੀ ਘੱਟ ਲੱਗਦੇ ਆ।
ਹੁਣ ਆਪਣੇ ਲਾਈਟਾਂ ਵਾਲੇ ਪਲੱਗ ਸਾਰੀਆਂ ਟਰਾਲੀਆਂ ਨੂੰ ਲਾਏ ਹੋਏ ਆ। ਹੁਣ ਇਹਦਾ ਪਲੱਗ ਲੱਗਿਆ ਵਾ ਤਾਂ ਇੱਥੇ ਪੂਰੇ। ਮੋਡੀਫਿਕੇਸ਼ਨ ਨਵੇਂ ਦੀ ਆਉਂਦੀ ਸਾਰ ਕਰਨੀ ਪੈਂਦੀ ਹੈ, ਤੁਹਾਨੂੰ ਪਤਾ ਆਪਾਂ ਨੂੰ ਆਪਣੇ ਹਿਸਾਬ ਨਾਲ ਚਾਹੀਦਾ। ਹੁਣ ਆਹ ਚੱਕ ਕੇ ਆਪਾਂ ਨੇ ਉਰੇ ਲਾਤਾ, ਆਹ ਜਿਹੜਾ ਟੌਪਲਿੰਗ ਵਾਲਾ ਜੁਗਾੜ ਆ ਨਾ, ਇਹ 'ਚ ਲਾਤਾ। ਹੁਣ ਆਪਣੀ ਤਾਰ ਪੂਰੀ ਪੂਰੀ ਪੈਂਦੀ ਆ। ਆਹ ਦੇਖੋ, ਨਾਲੇ ਵਜ਼ਨੀ ਵੀ ਹੈ, ਨਾਲੇ ਪੂਰਾ ਪੂਰਾ ਚੱਲਦਾ ਕੰਮ, ਨਾਲੇ ਥੱਲੇ ਆ ਗਿਆ ਇੱਥੇ ਇਹਦੇ ਪਿੱਛੇ, ਨਾਲੇ ਹੈ ਪੁੱਠੇ ਪਾਸੇ ਨੂੰ ਤਾਂ ਲੋਟ ਜਣੀ ਤਾਂ ਆਉਂਦਾ ਕੰਮ। ਮੈਂ ਇਹਨੂੰ ਸ਼ਿਫਟ ਕਰਾਂ ਇੱਥੋਂ, ਇਹਦੀ ਕੱਢੀ ਟੂਲ ਕਿੱਟ ਟਰੈਕਟਰ ਦੀ, ਬਸ ਕਰਤਾ ਲੋਟ ਇੱਥੇ। ਲਓ ਜੀ, ਲਾਈਟਾਂ ਹੋ ਗਈਆਂ ਚੱਲਦੀਆਂ। ਮੈਨੂੰ ਇੱਕ ਸੁਝਾਅ ਜ਼ਰੂਰ ਦਿਓ। ਹੁਣ ਹਰ ਇੱਕ ਵੀਰ ਚਾਹੁੰਦਾ ਵੀ ਮਤਲਬ ਵੀ ਮੈਂ ਜਿਹੜੀ ਆਪਣੀ ਚੀਜ਼ ਬਣਾਵਾਂ, ਟਰਾਲੀ ਬਣਾਵਾਂ ਜਾਂ ਹਨਾ ਟਰੈਕਟਰ ਲਵਾਂ, ਵੀ ਉਹ ਸਭ ਤੋਂ ਸੋਹਣਾ ਲੱਗੇ, ਹਨਾ, ਵਧੀਆ ਲੱਗੇ। ਤੇ ਮੈਨੂੰ ਕਮੈਂਟ ਕਰਕੇ ਤੁਸੀਂ ਵੀ ਰਾਏ ਦਿਓ। ਤੇ ਜਿੱਥੇ ਤੱਕ ਮੇਰਾ ਕਹਿਣਾ, ਮੇਰੇ ਹਿਸਾਬ ਦੇ ਨਾਲ ਜਾਣੀ ਮੈਂ ਜਿਹੜੇ ਰੰਗ ਨੂੰ ਜ਼ਿਆਦਾ ਪ੍ਰੈਫਰ ਕਰਦਾ ਟਰਾਲੀ ਦੇ ਨੂੰ, ਬਲੂ ਕਲਰ ਨੂੰ ਪ੍ਰੈਫਰ ਕਰਦਾ ਮੈਂ ਹਰ ਇੱਕ ਜ਼ਿਮੀਂਦਾਰ ਨੂੰ। ਮੈਂ ਹਰ ਇੱਕ ਨੂੰ ਕਹੂੰਗਾ ਵੀ ਤੁਸੀਂ ਟਰਾਲੀ ਨੂੰ ਬਲੂ ਕਲਰ ਕਰਾਇਆ ਕਰੋ, ਕਿਉਂਕਿ ਬਲੂ ਕਲਰ ਦੀ ਲਾਈਫ ਬਹੁਤ ਹੈ। ਤੇ ਨੰਬਰ 2, ਇਹ ਹਰੇਕ ਟਰੈਕਟਰ ਨਾਲ ਮੈਚ ਕਰ ਜਾਂਦਾ। ਹੁਣ ਇਹਦੇ ਨਾਲ ਬਲੂ ਕਲਰ ਦੇ ਵਿੱਚ ਜਿਵੇਂ ਗੁੱਚੀ ਵਾਲਾ ਸੱਪ ਹੋ ਗਿਆ, ਢਿੱਲੋਂ 'ਚ ਰੈੱਡ ਕਲਰ ਹੋ ਗਿਆ, ਹਨਾ। ਸੋ ਇਹ ਕੰਟਰਾਸਟ ਟਰੈਕਟਰ ਨੂੰ ਦੇ ਦਿੰਦਾ, ਸੇਮ ਟੂ ਸੇਮ, ਮਤਲਬ ਵੀ ਤਾਲਮੇਲ ਜਿਹਾ ਹੋ ਜਾਂਦਾ, ਕੋਲੈਬੋਰੇਸ਼ਨ 'ਚ ਪੂਰਾ ਸੈੱਟ ਬਣ ਜਾਂਦਾ ਇਹ। ਤੇ ਇਹ ਜਿਹੜਾ ਹੁਣ ਨਵਾਂ ਆਪਣੀ ਦੂਜੀ MG ਟਰਾਲੀ ਨੂੰ ਹੈ ਵਾ, ਮੁੰਡੇ ਗਰੁੱਪ ਵਾਲੀਆਂ ਟਰਾਲੀਆਂ ਨੂੰ, ਉਹ ਪੇਂਟ ਥੋੜ੍ਹਾ ਜਿਹਾ ਕੁ ਕੋਸਟਲੀ, ਉਹ ਮਹਿੰਗਾ, ਤੇ ਉਹਦੀ ਲਾਈਫ ਇਹਦੇ ਨਾਲੋਂ ਮਤਲਬ ਬਹੁਤ ਜ਼ਿਆਦਾ। ਬਲੂ ਕਲਰ ਦੀ ਵੈਸੇ ਵੀ ਨਾ ਤੁਸੀਂ ਧੁੱਪ 'ਚ ਤੁਸੀਂ ਟਰੈਕਟਰ ਵੀ ਤੁਸੀਂ ਦੇਖੋਗੇ, ਚਾਹੇ ਕੋਈ ਸੋਨਾਲੀਕਾ ਹੈ, ਚਾਹੇ ਸਟੈਂਡਰਡ ਹੈ, ਹਨਾ, ਜਾਂ ਬਲੂ ਕਲਰ ਦੇ ਵਿੱਚ ਹਾਲੈਂਡ ਟਰੈਕਟਰ ਆ ਗਿਆ, ਤੇ ਇਹਨਾਂ ਦੇ ਰੰਗ ਦੀ ਕੁਆਲਿਟੀ ਇਹਨਾਂ ਦੀ ਜਿੱਥੇ ਤੱਕ ਮੈਨੂੰ ਲੱਗਦਾ ਵੀ ਇਹਨਾਂ ਦੀ ਕੁਆਲਿਟੀ ਜ਼ਿਆਦਾ ਹੈ। ਅਰਜਨ ਨੋਵੋ ਵੀ ਆਪਣੇ ਕੋਲੇ, ਪਰ ਜਿਵੇਂ ਮਤਲਬ ਚਲੋ ਸਪਾਰਕਲ ਕਲਰ ਹੈ ਨਾ, ਜੋ ਹੁਣ ਨਵੇਂ ਹਨਾ ਚੱਲ ਰਹੇ ਆ, ਨੋਵੋ ਸੀਰੀਜ਼ ਚ ਅਲੱਗ ਆ ਗਿਆ, ਯੂਨੀਕ ਜਿਹਾ ਆ ਗਿਆ। ਇਹਦੀ ਆਪਣੀ ਲੁੱਕ ਹੈ ਤੇ ਇਹਦੀ ਆਪਣੀ ਲਾਈਫ ਹੈ। ਦੂਜਿਆਂ ਨਾਲੋਂ ਇਹਦੀ ਲਾਈਫ ਜ਼ਿਆਦਾ ਕਲਰ ਦੀ, ਇਹ ਵਾਲੇ ਰੈੱਡ ਦੀ। ਤੁਸੀਂ ਪੁਰਾਣੇ ਅਲਟਰਾ ਦੇਖਦੇ ਹੋਵੋਗੇ ਥੋੜ੍ਹੇ ਥੋੜ੍ਹੇ ਹਨਾ, ਜਿਵੇਂ 605 ਤੇ ਮੈਟ ਅਲਟਰਾ ਆਉਂਦੇ ਤੇ ਪਹਿਲਾਂ, ਉਹ ਥੋੜ੍ਹੇ ਥੋੜ੍ਹੇ ਸ਼ੋਪ ਕਨੀ ਤੇ ਫਿੱਕੇ ਪੈ ਜਾਂਦੇ ਤੇ ਉਹ, ਕਿਉਂਕਿ ਰੈੱਡ ਕਲਰ ਦੀ ਕੁਆਲਿਟੀ ਇੰਨੀ ਲੰਬੀ ਨਹੀਂ ਹੁੰਦੀ ਜਿੰਨੀ ਲੰਬੀ ਮਤਲਬ ਬਲੂ ਕਲਰ ਦੀ ਕੁਆਲਿਟੀ ਹੁੰਦੀ ਹੈ। ਤੇ ਆ ਮਹਿੰਦਰਾ ਨੇ ਤਾਂ ਹੀ ਉਹ ਹਿਸਾਬ ਨਾਲ ਚੇਂਜ ਵੀ ਕਰਿਆ। ਇਹਨਾਂ ਦੀ ਜਿਹੜੀ ਨਵੀਂ ਸੀਰੀਜ਼ ਹੈ ਟੋਟਲੀ, ਚਾਹੇ ਯੂਵੋ ਚ ਆ ਰਹੇ ਆ, ਜਿਹੜੇ ਵੀ ਆ ਰਹੇ ਆ, ਟੋਟਲੀ ਆਹੀ ਕਲਰ ਦੇ ਵਿੱਚ ਟਰੈਕਟਰ ਆ ਰਹੇ ਆ। ਤੇ ਬਾਕੀ ਤੁਸੀਂ ਆਪਣੀ ਰਾਏ ਜ਼ਰੂਰ ਦਿਓ ਵੀ ਤੁਸੀਂ ਟਰਾਲੀਆਂ ਨੂੰ ਜੇ ਤੁਸੀਂ ਕਰਾਉਂਗੇ ਵੀ ਇਨ ਫਿਊਚਰ ਤਾਂ ਕਿਹੜਾ ਰੰਗ ਕਰਾਉਂਗੇ, ਤੇ ਆਹ ਬਲੂ ਕਲਰ ਤੁਹਾਨੂੰ ਕਿਵੇਂ ਦਾ ਲੱਗਦਾ, ਸੋ ਇਹ ਦੱਸਿਓ ਮੈਨੂੰ। ਬਾਕੀ ਜੋ ਜੋ ਆਪਾਂ ਨੇ ਗੱਲਾਂ ਕਰੀਆਂ ਨੇ ਅੱਜ ਵੀਡੀਓ ਦੇ ਵਿੱਚ, ਉਹਨਾਂ ਬਾਰੇ ਵੀ ਦੱਸਿਓ ਵੀ ਕੀ ਬਲੂ ਕਲਰ ਦੀ ਰਿਐਲਿਟੀ ਦੇ ਵਿੱਚ ਤੁਹਾਡੇ ਅਕੋਰਡਿੰਗਲੀ ਵੀ ਲਾਈਫ ਹੈਗੀ ਇੰਨੀ। ਹਰ ਇੱਕ ਦਾ ਆਪਣਾ ਆਪਣਾ ਸੁਝਾਅ ਹੈ, ਸੋ ਜ਼ਰੂਰ ਦਿਓ ਸੁਝਾਅ ਆਪਣੇ।
ਉਹ ਆ ਕਿੱਥੋਂ ਲੱਭ ਲਿਆ ਤੂੰ ਤਾਂ ਸਮਾਨ ਲੱਗ ਨੇਰੀ ਦਾ। ਉਹ ਆ ਕਾਊਗਾ ਕੰਮ ਇੱਕ ਦੋ ਆਪਣੇ ਇਹ ਚੱਕਣ ਲੱਭ ਗਿਆ। ਹਾਂ ਹਾਂ, ਚਲੋ ਚਲੋ ਚਲੋ। ਹਾਂ, ਫੁੱਲ ਕਰਨੀ ਆ ਟਰਾਲੀ ਫੁੱਲ। ਅੱਜ ਤਾਂ ਪੂਰੀਆਂ ਕਲੋਲਾਂ ਹੀ ਹੋ ਰਹੀਆਂ। ਟਰੈਕਟਰ ਮੰਗਾ ਲਿਆ ਬਈ, ਹਲੇ ਗੜਿਆ ਨਹੀਂ ਪਰ ਸੰਭਾਵਨਾ ਪੂਰੀ ਹੈ। ਕੰਬਾਈਨ ਕਢਾਏ ਘਰੇ ਅਸੀਂ। ਸੋ ਟਾਈਮ ਹੋ ਗਿਆ ਬਈ 8 ਵਜੇ ਦਾ ਤੇ ਟਰੈਕਟਰ ਦੂਆ ਆ ਗਿਆ, ਚਾਬੀਆਂ ਦੂਏ ਟਰੈਕਟਰ 'ਚ, ਫੇਰ ਖੜੇ ਰਹੇ ਉਰੇ ਕਿਉਂਕਿ ਟੋਚਨ ਕੱਢਣਾ ਤਾਂ ਇਹਨੂੰ, ਟਰਾਲੀ ਨੂੰ ਜਿੰਦਾ ਲੱਗਿਆ ਵਾ ਤਾਂ। ਤੇ ਹੁਣ ਮੈਂ ਤੇ ਮਿਸਟਰ ਦਲਵੀਰ ਸਿੰਘ ਆ, ਅਸੀਂ ਦੋਏ ਯੋਧੇ ਆ। ਯੋਧਾ ਕਹਿੰਦਾ
ਉਹਦਾ ਕਾਹਦਾ?
ਇਹਦਾ ਦੂਆ ਲੋ ਰੱਖੀ, ਦੂਆ ਲੋ ਰੱਖੀ, ਰੇਸ ਤੇ ਪੂਰੀ ਸਾਲ ਦੀ ਪੂਰੀ। ਠੀਕ ਹੈ ਚਾਚਾ?
ਓਕੇ।
ਦਲਵੀਰ ਸਿੰਘ।
ਬ੍ਰੇਕ ਖੋਲਣੀ ਆ, ਰੇਸ ਦੇਣੀ ਆ,
ਬ੍ਰੇਕਾਂ ਖੋਲਣੀਆਂ ਇਹਦਾ। ਤੈਂ ਦੂਏ ਤੇ ਤੀਆ ਲੋ ਨਹੀਂ ਲਾਉਣਾ।
ਬਸ ਠੀਕ ਆ ਚਾਚੇ।
ਮੇਰੇ ਹਾਰਨ ਕਨੀ ਆਵਾਜ਼ ਤੈਂ ਸੁਣਨੀ ਹੈ, ਠੀਕ ਹੈ? ਉਹ ਵੜਤੀ ਉਹ।
ਉਹ ਵੱਢਿਆ ਮੈਂ ਕਹਾਂ।
ਹਾਂ।
ਉਰੇ ਤੇ ਕਰ ਚੈੱਕ।
ਬਸ ਠੀਕ ਹੈ, ਬਸ ਤੂੰ ਮੋੜ ਬਸ ਹਲੇ ਬਾਬੇ ਦਾ ਨਾਂ। ਹਾਂ ਹਾਂ, ਫਿਰ ਤਾਂ ਟਰੈਕਟਰ ਖਾਸੇ ਜਾ ਰਹੇ ਆ, ਫਿਰ ਤਾਂ ਇੱਕ ਅੱਧਾ ਹੋਰ ਬੁਲਾਈਏ। ਬੱਲਾ ਬੱਲਾ, ਓਸ ਪੈ ਗਈ ਓਸ। ਠਹਿਰ ਜਾ ਹਲੇ, ਠੰਡਾ ਕੱਦਾ ਖੜਾ ਇਹ, ਮਾੜਾ ਜਿਹਾ ਗਰਮ ਜਿਹਾ ਹੋ ਲੈਣ ਦੇ ਇਹਨੂੰ। ਵਾਰਮ ਅੱਪ ਜਿਹਾ ਕਰਾ ਦਾਂ ਭਾਨੇ ਭਗੌੜੇ ਦੇ ਗਾਣਾ। ਮਾੜਾ ਜਿਹਾ ਵਾਰਮ ਅੱਪ ਜਿਹਾ ਹੋ ਜਵੇ ਇਹ। ਤੂੰ ਇੱਧਰ ਨੂੰ ਰੱਖ, ਪਹਿਲੇ ਹੀ ਪਰਾਂ ਨੂੰ ਕਰ ਲਿਆ ਤੈਂ। ਇਹਦਾ ਲਾਉਣੇ ਆਪਾਂ ਚੌਥਾ ਲੋ। ਟਰਾਲੀ ਮਹਾਰਾਜ ਦੀ ਕਿਰਪਾ ਨਾਲ ਲਵੇ ਆ। ਉਹ ਖੜ ਜਾ, ਖੜ ਜਾ, ਖੜ ਜਾ। ਓ ਜੀ ਬਾਬਿਓ, ਜਾਂਦੇ ਛੂਕ ਦੇ। ਇਹਦੀ ਰੇਸ ਘੱਟ ਹੈ ਪਤੰਦਰ ਦੀ। ਹਾਂ, ਵਧਾਉਣੇ ਆ, 2500 ਤੱਕ ਜਾਊ, ਫਿਰ ਪਟੇ ਖਾਂਦਾ। ਦੇਖਿਓ ਡਿੱਪੇ ਤੇਰੇ ਤਮਾਸ਼ੇ ਲਵਾਵਾਂ। 5 ਵਜੇ ਤਾਂ ਫਿਰ ਜ਼ਿਆਦਾ ਹੋ ਜਾਂਦਾ ਤੋਰਾ। ਉਹ ਦੂਏ ਤੇ ਸਾਲਾ ਬਹੁਤ ਤੁਰ ਰਿਹਾ ਦੂਏ ਤੇ। ਬੱਲਾ ਬੱਲਾ, ਟਰਾਲੀ ਰੋਕ ਰਹੀ ਆ, ਮੁੱਢਲੇ ਟਾਇਰ ਦੇਖੋ ਸਲਿੱਪ ਵੱਢਦੇ ਜਾਂਦੇ ਆ।
ਆਹ ਏ ਖਤਰਨਾਕ ਕੰਮ ਬਸ ਉਰੇ। ਹੋ ਗਿਆ ਤਾਂ ਕਿਹੜਾ ਕੰਮ ਹੈ ਚਾ?
ਲੱਗ ਗਿਆ ਨਾ।
ਹੈਂ?
ਮੋਲਾ ਟਾਇਰ ਖਿੱਚ ਕੇ ਰੱਖਿਆ ਨਾ।
ਹਾਂ, ਮੁੱਲੇ ਦਾ ਬਹੁਤ ਜ਼ੋਰ ਲੱਗਿਆ। ਆ ਜਾ, ਆ ਜਾ, ਤੈਨੂੰ ਦਿਖਾਵਾਂ ਲੀਹ ਕਿੱਡੀ ਤਕੜੀ ਪੈ ਗਈ। ਆਹ ਦੇਖ ਤਾਂ ਸਹੀ, ਟਰਾਲੀ ਦਾ ਟਾਇਰ ਉਰੇ ਤੱਕ ਗਿਆ।
ਬੱਲੇ।
ਹਾਂ, ਉੱਥੇ ਲੱਗੀਆਂ ਬ੍ਰੇਕਾਂ ਚਾਚਾ, ਉਰੇ।
ਉਰੇ ਤਾਂ ਫਿਰ ਉੱਥੇ ਨਾ ਉਹ ਆ।
ਆਹ ਪਹੀ ਦੀ ਇੱਕ ਤਾਂ ਚੜ੍ਹਾਈ ਦੀ ਇੱਕ ਸਾਲੀ, ਉਸ ਕਰਕੇ ਟਰੈਕਟਰ ਸਲਿੱਪ ਬਹੁਤ ਮਾਰਦਾ।
ਸਲਿੱਪ ਕਰੀ ਜਾਂਦਾ।
ਆਹ ਦੇਖ, ਆਹ ਦੇਖ ਜੋੜਾ, ਆਹ ਦੇਖ।
ਆਹ ਅੰਦਰਲਾ ਜੋੜਾ ਇਹ।
ਉਹ ਤਾਂ ਹਾਂ, ਆਹ ਅੰਦਰਲਾ ਜੋੜਾ ਤਾਂ।
ਜੋੜਾ ਦੇਖ ਲੈ, ਨਾਲੇ ਨਰਮ ਉਹ ਲੱਗਦਾ, ਪਹਿਲਾਂ ਦੇਖ ਕੇ ਗਏ।
ਹਾਂ, ਦੇਖ, ਦੇਖ ਲਈ, ਦੇਖ। ਕਿਆ ਤਾਂ?
ਇਹ ਇੱਕ ਚੱਕਰ ਹੋਰ ਵੀ ਆ, ਉਰੇ ਹੁੰਦਾ ਫੇਰ ਨਹੀਂ ਚੜ੍ਹਦੀ।
ਹੈਂ?
ਤਾਂ ਹੀ ਇੱਧਰ ਰੱਖਿਆ ਇਹ ਲਾਗ ਲਾਗ।
ਹਾਂ, ਜੇ ਆਪਾਂ ਦੋਏ ਟਾਇਰ ਉਰੇ ਫਸਾ ਲੈਂਦੇ, ਫੇਰ ਖੜ ਗਈ ਤੀ।
ਫੇਰ ਖੜ ਗਈ ਤੀ।
ਫੇਰ ਦੋਏ ਟਾਇਰ ਖੜ ਗਏ ਤੇ। ਹਾਂ।
ਚੱਲ।
ਉਹ ਦੂਏ ਲੋਚ ਥੋਣਾ ਉੱਪੜਦਾ <laughs>
ਉਹ ਤਾਂ ਪੱਟਣੇ ਵਾਲਾ ਹੋ ਜਾਂਦਾ। ਮੈਂ ਵੀ ਅੱਜ ਪਹਿਲੀ ਵਾਰ ਟੋਚਨ ਚੜ੍ਹਾਈ ਆ ਟਰਾਲੀ ਕਿਸੇ ਦੀ।
ਆਪਾਂ ਦੋਏ ਤੇ ਅੱਜ ਦੋਏ ਫਸ ਗਏ ਤੇ। ਆਪਾਂ ਟਰਾਲੀ ਟਰੋਲੀ ਵਾਲੇ ਮਾਮਲੇ 'ਚ ਘੱਟੇ ਹੁੰਦੇ ਆ ਨਾ। ਹਾਂ। ਆਪਣਾ ਤਾਂ ਕੰਬਾਈਨਾਂ ਦਾ ਆਪਣਾ।
ਹੁਣ ਐਂ ਕਰ, ਕਾਣੇ ਉਹਦੇ।
ਤੂੰ ਚੱਲ ਲੈ ਕੇ ਟਰੈਕਟਰ ਨੂੰ।
ਗੱਲ ਸੁਣ, ਤੂੰ ਐਂ ਕਰ, ਕਾਣੇ ਛਿੰਦੇ ਦੇ।
ਹਾਂ।
ਤੂੰ ਚੱਲ ਟਰੈਕਟਰ ਲੈ ਕੇ, ਮੈਂ ਟਰਾਲਾ ਪਾ ਲਿਆਵਾਂ।
<laughs> ਟਰਾਲਾ ਕਿੱਥੇ ਖੜਾ ਇਹਦਾ?
ਉੱਥੇ ਖੜਾ, ਮੈਂ ਪਿੰਨ ਲਿਆ ਤਾਂ ਮੈਨੂੰ
ਹਾਂ, ਜਾ ਫੇਰ, ਜਾ, ਜਾ, ਜਾ। ਮੈਂ ਜਾ ਕੇ ਟਰਾਲੀ ਲਾਉਣਾ ਅੰਦਰ ਇਹ।
ਕੱਢ ਲਾ।
ਲੈ ਟੋਚਨ ਕੱਢ ਦੇ। ਟੋਚਨ ਲਿਆ, ਪਰਲੇ ਟੂਲ 'ਚ ਪਾਉਣੇ ਆ। ਖੜ ਜਾ। ਲਿਆ ਇੱਧਰ ਨੂੰ, ਲਿਆ ਇੱਧਰਲੇ ਟੂਲ 'ਚ। ਕੱਲੇ ਤੇ ਨਹੀਂ ਤੀ ਆਉਂਦੀ।
ਕੱਲਾ ਨਹੀਂ ਤਾਂ ਲਿਆਉਂਦਾ ਇਹ।
ਹਾਂ, ਫਸ ਗਏ ਤੇ ਆਪਾਂ ਪਹਿਲੇ ਹੀ ਸਿਆਣਪ ਵਰਤ ਲਈ ਆਪਣੀ, ਨਹੀਂ ਖੱਦੂ ਖਾੜਾ ਪੈਂਦਾ ਸਾਰੀ ਰਾਤ ਉਰੇ ਜਗਰਾਤਾ ਹੁੰਦਾ। ਹੈਂ?
ਕਾਣੇ ਦਾ ਚੱਕੜਾ ਛੱਡ ਰਿਹਾ।
ਹਾਂ।
ਉਹ ਕੱਲੇ ਵਾਲਾ ਤਾਂ ਪੰਗਾ ਹੀ ਨਹੀਂ ਸਾਲਾ।
ਲੋਕ ਦੀ ਮਸੋਂ ਪਤਾ ਲੱਗ ਰਿਹਾ ਵੀ ਕਿਹੜਾ ਕਿਵੇਂ ਲੱਗਦਾ, ਕਿੱਥੇ ਲੱਗਣਾ ਜਿੰਦਾ।
ਲਾ ਦੇ।
ਇਹਨੂੰ ਐਸੇ ਟਰੈਕਟਰ 'ਚ ਰੱਖ ਦੇ ਚਾਬੀ ਨੂੰ। ਲੈ, ਗੇਰੀ।
ਕਿਆ ਪਤਾ ਕਿਹੜੇ ਨੇ ਜਾਣਾ ਟਰੈਕਟਰ।
ਨਾ, ਆਹੀ PSA ਜਾਊਗਾ, ਆਹੀ ਜਾਊਗਾ ਕੱਲ। ਇਹਦੇ ਮਾੜੇ ਜੇ ਸੰਘ ਸੁੰਘ ਜੇ ਤਾਂ ਸਹੀ ਹੋਣ। ਹਲੇ ਤਾਂ ਸਾਲਾ ਸੇਕ ਜਿਹਾ ਮਾਰ ਲੈ ਚੰਗੀ ਤਰ੍ਹਾਂ, ਐਤਕੀਂ ਰੂਟਾਵੇਟਰ ਨੂੰ ਲਿਆਉਂਗੇ ਨੇਰੀਆਂ ਇਹਦੇ ਨਾਲ। ਚੱਲ ਫਿਰ ਪਾ ਲਿਆ ਟਰਾਲਾ, ਮੈਂ ਚੱਲਿਆ। ਲਿਆ, ਲਿਆ।